ਅਕਾਲੀ ਭਾਜਪਾ ਗੱਠਜੋੜ ਦੀ ਤਾਲਮੇਲ ਕਮੇਟੀ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਅੰਦਰ ਕੀ ਕੁਝ ਹੋਇਆ, ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ sukhdev singh dhindsa ਨੇ। ਢੀਂਡਸਾ ਸਾਹਿਬ, ਵੈਟ ਤੇ ਇੰਡਸਟਰੀ ਬਾਰੇ ਅੱਜ ਡਿਸਕਸ ਹੋਣਾ ਸੀ, ਕੀ ਕੁਝ ਡਿਸਕਸ ਹੋਇਆ?
ਅੱਜ ਅਸੀਂ ਜੀ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ ਵੀ ਆਇਆ ਸੀ, ਉਹਨਾਂ ਤੋਂ ਸਾਰਾ ਉਹਨਾਂ ਦੀ ਪੁਆਇੰਟ ਆਫ View ਲਿਆ ਮਹਿਕਮੇ ਦਾ ਵੀ ਕਿਸ ਤਰ੍ਹਾਂ ਰੈਵਨਿਊ ਕਿਉਂ ਆਪਣਾ ਵੱਧ ਨਹੀਂ ਰਿਹਾ, ਕਿੰਨਾ ਜਾਂ ਕਿੰਨਾ ਵੱਧ ਰਿਹਾ ਤੇ ਇਹਦੇ ਕੀ ਕਾਰਨ ਨੇ, ਉਹਦੀ ਤੁਸੀਂ ਦੱਸੋ। ਤੇ ਉਹ ਉਸ ਤੋਂ ਬਾਅਦ ਇੰਡਸਟਰੀ ਵਾਲੇ ਬੁਲਾਏ ਸੀ, ਉਹਨਾਂ ਨੂੰ ਉਹਦੇ ਚ ਜਿਹੜੀ ਕਾਰਪੋਰੇਸ਼ਨ ਨੂੰ ਦਿੱਤਾ ਹੈ ਆਪਣਾ ਰੇਤੇ ਦਾ, ਉਹਨਾਂ ਬਾਰੇ ਪੁੱਛਿਆ ਸੀ ਵੀ ਇਹਦਾ ਕੀ ਹੱਲ ਹੋ ਸਕਦਾ। ਹੁਣ ਜਾ ਕੇ ਅਸੀਂ ਫੀਲਡ 'ਚ ਜਾਵਾਂਗੇ, ਜਾ ਕੇ ਉੱਥੋਂ ਜਾ ਕੇ ਪਤਾ ਲਵਾਂਗੇ, ਉਹਨਾਂ ਤੋਂ ਪੁੱਛਾਂਗੇ, ਤੁਸੀਂ ਦੱਸੋ ਵੀ ਕੋਈ ਆਪਦੇ ਸੁਝਾਅ ਦਿਓ, ਫਿਰ ਅਸੀਂ ਦੋਨਾਂ ਨੂੰ ਬੁਲਾ ਕੇ ਗੱਲ ਕਰਾਂਗੇ ਤੇ ਫਿਰ ਆਪਣੀਆਂ ਰਿਕਮੈਂਡੇਸ਼ਨ ਉਸ ਤੋਂ ਬਾਅਦ ਦੇਵਾਂਗੇ।
ਬੈਠਕ ਕਾਫੀ ਲੰਬੇ ਸਮੇਂ ਬਾਅਦ ਹੋਈ ਹੈ, ਹਰਿਆਣੇ ਦੀਆਂ ਚੋਣਾਂ ਆ ਗਈਆਂ, ਬਿਆਨਬਾਜ਼ੀ ਵੀ ਆਉਂਦੀ ਰਹੀ ਇੱਕ ਦੂਜੇ ਖਿਲਾਫ। ਹੁਣ ਰਿਸ਼ਤਿਆਂ ਨੂੰ ਕਿਵੇਂ ਮੰਨਿਆ ਜਾਵੇ ਅਕਾਲੀ ਬੀਜੇਪੀ ਦੇ ਰਿਸ਼ਤੇ?
ਉਹਦੇ ਬਾਰੇ ਅੱਜ ਕੋਈ ਡਿਸਕਸ
ਤੇ ਇਹ ਤਾਲਮੇਲ ਕਮੇਟੀ ਤਾਂ ਹੀ ਬਣਾਈ ਗਈ ਸੀ ਕਿ ਇਸ ਤਰ੍ਹਾਂ ਦੇ ਰਿਸ਼ਤੇ ਨਾ ਹੋਣ।
ਨਹੀਂ, ਅੱਜ ਅਜੇ ਤੱਕ ਸਾਡੀ ਕੋਈ ਨਹੀਂ ਹੋਈ, ਇਸ ਮਸਲੇ ਤੇ ਗੱਲ ਨਹੀਂ ਹੋਈ। ਇਹੀ ਅਸੀਂ ਪੁੱਛਣਾ ਹੈ ਉਹਨਾਂ ਤੋਂ ਜਿਹੜੀ ਉਧਰ ਮੀਟਿੰਗ ਹੋਣੀ ਹੈ ਵੀ ਸਾਡੀਆਂ ਕੀ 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 ਲਿਮਿਟੇਸ਼ਨਸ ਨੇ, ਕਿੱਥੋਂ ਤੱਕ ਅਸੀਂ ਕਿਸ ਕਿਸ ਚੀਜ਼ ਤੇ ਅਸੀਂ ਰਿਕਮੈਂਡੇਸ਼ਨ ਕਰ ਸਕਦੇ।
ਜਿਹੜੇ ਚਰਚਾਵਾਂ ਦਾ ਬਾਜ਼ਾਰ ਗਰਮ ਹੈਗਾ ਕਿ ਅਕਾਲੀ ਬੀਜੇਪੀ ਦੇ ਗੱਠਜੋੜ ਦੇ ਰਿਸ਼ਤਿਆਂ 'ਚ ਖਰਾਬ, ਉਸ ਤਾਂ ਬੜੇ ਸੀਨੀਅਰ ਲੀਡਰ ਹੋ, ਦਿੱਲੀ 'ਚ ਵੀ ਜਾਂਦੇ ਹੋ, ਕੀ ਸਿਚੁਏਸ਼ਨ ਆ ਹੁਣ?
ਦੇਖੋ, ਥੋੜ੍ਹੀ ਬਹੁਤੀ ਖਟਾਸ ਕਦੇ ਨਾ ਕਦੇ ਆ ਜਾਂਦੀ ਹੈ, ਪਰ ਇਹ ਨਹੀਂ ਹੈ ਕਿ ਰਿਸ਼ਤਾ ਟੁੱਟਣ ਵਾਲੀ ਕੋਈ ਗੱਲ ਨਹੀਂ। ਸਾਡਾ ਬਹੁਤ ਪੁਰਾਣਾ ਰਿਸ਼ਤਾ, ਕਿਸੇ ਕਿਸਮ ਦੀ ਕੋਈ ਵਾਰੀ ਛੋਟੇ ਲੈਵਲ ਤੇ ਛੋਟੇ ਵਰਕਰਾਂ 'ਚ ਆਪਸ 'ਚ ਲੋਕਲ ਲੈਵਲ ਤੇ ਹੁੰਦਾ ਰਹਿੰਦਾ, ਕੋਈ ਐਸੀ ਗੱਲ ਨਹੀਂ ਹੈ ਕਿ ਕੋਈ ਸਾਡਾ ਕੋਈ ਵੱਖਰਿਆ ਹੋਣ ਦਾ ਜਾਂ ਕੋਈ ਹੋਰ ਹੈ, ਉਹ ਨਹੀਂ ਹੋ ਉਸ
ਮਿਊਨਿਸਪਲ ਇਲੈਕਸ਼ਨਾਂ ਮੰਨਿਆ ਜਾਵੇ ਇਕੱਠੇ ਹੀ ਲੜੂ ਗੱਠਜੋੜ?
ਇਕੱਠੇ ਲੜਾਂਗੇ, ਇਕੱਠੇ ਲੜਾਂਗੇ।